ਸਤਿ ਸ੍ਰੀ ਅਕਾਲ ਸਾਰੇ ਬਾਈਆਂ ਨੂੰ, ਆਪਣੇ Raju Goat Farm ਦੇ Dirba ਪੇਜ ਉੱਪਰ ਸਵਾਗਤ ਹੈ ਤੇ Like ਕਮੈਂਟ ਸ਼ੇਅਰ ਜ਼ਰੂਰ ਕਰ ਦਿਆ ਕਰੋ। ਤੇ ਅੱਜ ਬਹੁਤ ਹੀ ਪੁਰਾਣੇ ਮੇਲੇ ਦੇ ਉੱਪਰ ਖੜੇ ਆ ਤੇ ਵੀਡੀਓ ਬਹੁਤ ਹੀ ਖਾਸ ਹੋਣ ਵਾਲੀ ਹੈ ਤੇ ਵੀਡੀਓ ਦੇ ਵਿੱਚ ਤੁਹਾਨੂੰ ਬੱਕਰੀਆਂ ਵੀ ਦਿਖਾਵਾਂਗੇ ਤੇ ਥੋੜਾ ਬਹੁਤਾ ਆਪਾਂ ਮੇਲੇ ਬਾਰੇ ਵੀ ਦੱਸਾਂਗੇ, ਜੋ ਕਿ Mandali Sharif ਰੋਜਾ ਆਪਣੇ ਦੁਆਬੇ ਇਲਾਕੇ ਦੇ ਵਿੱਚ ਮੇਲਾ ਭਰਦਾ। ਇਹ ਦੁਆਬੇ ਵਾਲੇ ਵੀਰ ਇੱਥੇ ਜ਼ਿਆਦਾ ਆਉਂਦੇ ਨੇ ਬੱਕਰੀਆਂ ਵਾਲੇ, ਤੇ ਉਹਨਾਂ ਦੀਆਂ ਤੁਹਾਨੂੰ ਪੁਰਾਣੀਆਂ ਬੱਕਰੀਆਂ ਦਿਖਾਵਾਂਗੇ, ਕਿਉਂ ਇਹ ਵਪਾਰ ਬੰਦੇ ਇਹ ਜ਼ਿਆਦਾ ਕਰਦੇ ਨਹੀਂ ਤੇ ਜੱਦੀ ਪੁਸ਼ਤੀ ਇਹਨਾਂ ਦੀਆਂ ਬੱਕਰੀਆਂ ਮਤਲਬ ਵੀ ਚਾਰਦੀ ਨੇ, ਜ਼ਿਆਦਾ ਵਪਾਰ ਦੇ ਵਿੱਚ ਨਹੀਂ ਇਹ ਬੰਦੇ ਵੜੇ ਹੋਏ। ਤੇ ਬਾਕੀ ਗੱਲਬਾਤ ਆਪਾਂ ਬਾਈਆਂ ਨਾਲ ਕਰਦੇ ਹਾਂ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਕਿਹੜੇ ਪਿੰਡੋਂ ਪਹੁੰਚੇ ਬਾਈ?
ਪਿੰਡ ਬਾਈ ਆਪਣੇ ਇੱਥੇ ਲਾਗੇ ਸ਼ੇਖੂਪੁਰ ਪਿੰਡ ਆ।
ਸ਼ੇਖੂਪੁਰ, ਕਿਹੜਾ ਜ਼ਿਲ੍ਹਾ ਪੈਂਦਾ?
ਹਾਂ, ਜ਼ਿਲ੍ਹਾ ਨਵਾਂ ਸ਼ਹਿਰ ਪੈਂਦਾ ਜੀ।
ਨਵਾਂ ਸ਼ਹਿਰ, ਠੀਕ ਹੈ। ਕਿੰਨੀਆਂ ਬੱਕਰੀਆਂ ਲੈ ਕੇ ਪਹੁੰਚੇ ਹੋ ਬਾਈ?
ਬੱਕਰੀਆਂ ਬਾਈ ਹੈਗੀਆਂ 40-50 ਆਈਆਂ ਨੇ ਬੱਕਰੀਆਂ ਹੈਗੀਆਂ।
ਅੱਛਾ, ਆਪਣੀਆਂ ਤੋਰ ਕੇ ਲਿਆਏ ਹੋ ਜਾਂ ਕੋਈ ਗੱਡੀ ਗੁੱਡੀ?
ਹਾਂਜੀ, ਤੋਰ ਕੇ ਆਏ, ਤੋਰ ਕੇ, ਤੋਰ ਕੇ।
ਤੋਰ ਕੇ ਲਾਗੇ ਹੀ ਪੈਂਦਾ ਹੋਊਗਾ।
ਲਾਗੇ ਪੈਂਦਾ ਆ।
ਠੀਕ ਹੈ ਬਾਈ, ਤੋਰ ਕੇ।
ਹੈਗੀ 20-25 ਕਿਲੋਮੀਟਰ ਬਾਟ।
ਅੱਛਾ ਅੱਛਾ, ਤੋਰ ਕੇ ਮਤਲਬ ਅੱਜ ਹੀ ਜਾਓਗੇ?
ਅੱਜ ਚੱਲ ਜਾਣਾ, ਪਰਸੋਂ ਦੇ ਆਏ ਹੋਏ ਆ।
ਇੱਕ ਦੋ ਦਿਨ ਆਏ ਹੋ? ਪਰਸੋਂ ਦੇ ਆਏ ਹੋਏ ਹੋ? ਅੱਛਾ, ਦੋ ਦਿਨ ਮੇਲਾ ਭਰਾਉਂਦੇ ਨੇ ਬਾਈ, ਦੇਖ ਲਓ ਇਹ ਬਾਈ।
ਪਰਸੋਂ ਦੇ ਆਏ ਹੋਏ ਆ।
ਤੇ ਆਪਣਾ ਨਾਮ ਕੀ ਹੈ ਬਾਈ?
ਨਾਮ ਮੇਰਾ ਅਜੇ ਮੁਹੰਮਦ ਆ।
ਅੱਛਾ, ਪੜ੍ਹੇ ਲਿਖੇ ਕਿੰਨਾ ਕੁ?
ਪੜ੍ਹੇ ਲਿਖੇ ਬਈ ਮੈਂ ਹੈਗਾ ਪਲੱਸ 2 ਤੇ ਨਾਲ ਨਾਲ ਨੌਕਰੀ ਵੀ ਕਰਦਾ ਬੱਕਰੀਆਂ ਬੱਕਰੀਆਂ ਨਾਲ ਨੌਕਰੀ ਵੀ ਕਰਦਾ।
ਅੱਛਾ ਅੱਛਾ, ਨੌਕਰੀ ਕਰਦਾ ਹੈ। ਨੌਕਰੀ ਕਾਹਦੀ ਆਪਣੀ ਲਈ ਬਾਈ?
ਮੇਰੀ ਪੋਸਟ ਆਫਿਸ ਡਾਕਖਾਨੇ 'ਚ ਆ।
ਅੱਛਾ, ਡਾਕ ਖਾਨੇ ਦੇ ਵਿੱਚ ਮੁੰਡਾ ਲੱਗਿਆ ਹੋਇਆ, ਸ਼ੌਂਕ ਪਰ ਬੱਕਰੀਆਂ ਦਾ ਪੂਰਾ ਬਾਈ, ਦੇਖ ਸਕਦੇ ਹੋ। ਤੇ ਪੂਰੀਆਂ ਸਿਰੇ ਦੀਆਂ ਬੱਕਰੀਆਂ ਲੈ ਕੇ ਆਇਆ ਹਨਾ? ਕਿੰਨੀਆਂ?
ਹੂੰ ਹੂੰ ਹਾਂ ਬਾਈ, 50 ਬੱਕਰੀਆਂ ਲੈ ਕੇ ਆਏ।
50 ਬੱਕਰੀਆਂ ਲੈ ਕੇ ਆਇਆ ਹੈ? ਤੇ ਬਾਕੀ ਘਰੇ ਵੀ ਹੋਰ ਵੀ ਹੈਗੀਆਂ ਜਾਂ ਸਾਰੀਆਂ ਹੀ ਲਿਆਏ?
ਘਰੇ ਵੀ ਹੈਗੇ ਨੇ ਪਸ਼ੂ।
ਅੱਛਾ, ਠੀਕ ਹੈ। ਜੱਦੀ ਪੁਸ਼ਤੀ ਪੁਰਾਣਾ ਹੀ ਕੰਮ ਹੈ ਆਪਣਾ?
ਪੁਰਾਣੇ ਜੱਦੀ ਪੁਸ਼ਤੀ ਕੰਮ।
ਕਿੰਨਾ ਦੇ ਵਿੱਚੋਂ ਆਪਾਂ? ਗੁੱਜਰਾਂ ਦੇ ਵਿੱਚੋਂ?
ਗੁੱਜਰ ਆ ਜੀ।
ਅੱਛਾ, ਗੁੱਜਰਾਂ ਦਾ ਬਾਈ ਮੁੰਡਾ ਇਹ, ਤੇ ਦੇਖ ਸਕਦੇ ਹੋ ਨੌਕਰੀ ਵੀ ਕਰਦਾ ਤੇ ਨਾਲ ਬੱਕਰੀਆਂ ਦਾ ਵੀ ਸ਼ੌਂਕ ਹੈ। ਉਹਨਾਂ ਜਿੱਦਾਂ ਛੁੱਟੀ ਛਾਟੀ ਹੁੰਦੀ ਨਾਲ ਚੱਕ ਲੈਂਦਾ ਹੋਵੇਗਾ ਡਾਂਗ।
ਨਾਲ ਨਾਲ ਮੇਰਾ ਭਰਾ।
ਅੱਛਾ ਅੱਛਾ, ਠੀਕ ਹੈ ਬਾਈ। ਤੇ ਆਹ ਬੱਕਰੀ ਦੱਸ ਫਿਰ ਤੇਰੀ ਕਿਵੇਂ ਹੈ?
ਬੱਕਰੀ ਬਾਈ ਇਹ ਹੈਗੀ ਆ ਚੌਥੇ ਸੂ ਬੱਕਰੀ ਹੈ।
ਅੱਛਾ, ਚੌਥੇ ਸੂਏ ਹੈ ਹਨਾ?
ਚੌਥੇ ਸੂ, ਹਾਂਜੀ।
ਬੱਕਰੀ ਜਮਾ ਬਰੀਕ ਆ ਬਾਈ, ਦੇਖ ਸਕਦੇ ਹੋ ਦੁੱਧ ਵਾਲੀ ਬੱਕਰੀ ਹੈ ਨਾ। ਪੁਰਾਣੀਆਂ ਅੱਖਾਂ ਦੇਖ ਲਓ, ਜਿਹੜੇ ਬਾਈਆਂ ਨੂੰ ਪਰਖ ਹੈ ਨਾ, ਅੱਖਾਂ ਦੀ ਪਤਾ ਕਰ ਲੈਣਗੇ ਪੁਰਾਣੀਆਂ ਬੱਕਰੀਆਂ ਦੀਆਂ ਕਿੱਡੀਆਂ ਕਿੱਡੀਆਂ।
ਪਿਓਰ ਸ਼ੇਰੇ ਰੰਗ ਦੀ ਬੱਕਰੀ ਹੈ।
ਪਿਓਰ ਸ਼ੇਰੀ ਬੱਕਰੀ ਹੈ ਤੇ ਦੇਖ ਸਕਦੇ ਹੋ। ਨਵੀਂ ਹੋਣੀ ਹੈ ਤਾਂ ਦੰਦਾਂ ਦੁੰਦਾਂ ਦੀ ਤਾਂ।
ਨਵੀਂ ਆ, ਨਵੀਂ ਆ, ਪੂਰੀ ਪਿਓਰ ਨਵੀਂ ਆ ਨਾ।
ਅੱਛਾ ਅੱਛਾ ਅੱਛਾ, ਠੀਕ ਹੈ। ਨੱਕ ਨੁੱਕ ਚੰਗਾ ਬੱਕਰੀ ਦਾ ਤੇ ਅੱਖ ਉੱਖ ਦੇਖ ਲਓ, ਖੱਟੀ ਅੱਖ ਆ, ਕੋਈ ਕਹਿੰਦਾ ਚਿੱਟੀ ਅੱਖ ਹੈ, ਪਿਓਰ ਬੱਕਰੀ ਆ। ਤੇ ਥੱਲਾ ਦਿਖਾ ਸਕਦੇ ਆ ਬਾਈ?
ਦਿਖਾ ਦੇ ਬਾਈ, ਕੋਈ ਨੀ।
ਅੱਛਾ, ਤੇ ਦੇਖ ਸਕਦੇ ਹੋ ਬਾਈ, ਚੱਡੇ ਤੇ ਮਾਰਦੇ ਕੈਮਰਾ ਥੋੜਾ ਜਿਹਾ, ਪੂਰੀ ਮੋਟੇ ਥਣ ਦੀ ਹੈ ਹਨਾ। ਠੀਕ ਹੈ, ਪੂਰੀ ਪੱਟ ਪੁੱਟ ਜਮਾ ਸਾਫ ਪਏ ਨੇ ਬਾਈ, ਬੱਕਰੀ ਜਮਾ ਬਰੀਕ ਹੈ ਤੇ ਕੱਦ ਹੋਊਗਾ 38 ਇੰਚ ਕੱਦ ਹੈ ਤੇ ਪਿਓਰ ਬੱਕਰੀ ਹੈ ਬਾਈ ਦੀ। ਤੇ ਕਿੰਨੇ ਸੂਏ ਲੈ ਲਏ ਬਾਈ ਇਹਦੋਂ?
ਚੌਥੇ ਹੀ ਆ ਹਲੇ।
ਅੱਛਾ, ਚੌਥੀ ਹੈ। ਬੱਚੇ ਬੁੱਚੇ ਕਿਵੇਂ ਆਉਂਦੇ ਨੇ ਇਹਦੇ?
ਚੌਥੇ ਬਈ। ਬੱਚੇ ਬਾਈ ਵਧੀਆ ਆਉਂਦੇ ਨੇ, ਤਿੰਨ ਬੱਚੇ ਦਿੰਦੀ ਏ।
ਅੱਛਾ, ਤਿੰਨ ਬੱਚੇ ਦੇਣ ਵਾਲੀ ਬੱਕਰੀ ਹੈ ਬਾਈ, ਦੇਖ ਸਕਦੇ ਹੋ।
ਹਾਂ,
ਤੇ ਹੁਣ ਇਹ ਗੱਭਣ ਕਰਾਈ ਨਹੀਂ ਹਲੇ?
ਹਲੇ ਨਹੀਂ ਬਾਈ, ਹੁਣ ਗਾਂਹ ਕਰਾਵਾਂਗੇ ਇਹਨੂੰ।
ਅੱਛਾ, ਕੋਈ ਦੇਣ ਲੈਣ ਦਾ ਇਹਦਾ ਇਰਾਦਾ?
ਨਹੀਂ ਬਾਈ, ਦੇਣ ਦਾ ਨਹੀਂ ਹੈਗਾ।
ਅੱਛਾ, ਠੀਕ ਹੈ।
ਹੂੰ ਸ਼ੌਂਕ ਨੂੰ ਰੱਖੀਆਂ ਹੋਈਆਂ ਨੇ।
ਬਾਈ ਕਹਿੰਦਾ ਸ਼ੌਂਕ ਨੂੰ ਰੱਖੀਆਂ ਹੋਈਆਂ ਨੇ। ਲੈ ਇਹਨੂੰ ਛੱਡ ਦੇ ਫਿਰ, ਹੋਰ ਲਿਆ ਬੱਕਰੀ ਤੇਰੀ। ਆਹ ਦੇਖ ਲਓ ਗੋਰੀ ਹਨਾ ਪੂਰੀ, ਗੋਰੀ ਪੂਰੀ ਬੱਕਰੀ ਆ ਗਈ ਤੇ ਸਿੰਗੀ ਸੁੰਗੀ ਜਮਾ ਚਪਟੀ ਹੈ ਹਨਾ। ਇਹ ਵੀ ਘਰ ਦੀ ਰੱਖੀ ਹੋਈ ਹੈ?
ਹਾਂਜੀ ਹਾਂਜੀ। ਇਹ ਵੀ ਬਾਈ ਘਰ ਦੀਆਂ ਨੇ ਛੇਲੀਆਂ।
ਮੁੱਲ ਮੱਲ ਮੱਲਾ ਘੱਟੇ ਲੈਂਦੇ ਹੋ?
ਮੁੱਲ ਬਹੁਤ ਘੱਟ ਲਈਦੀ ਆ ਬੱਕਰੀ।
ਅੱਛਾ, ਇਹ ਘਰ ਦੀਆਂ ਪੱਠਾਂ ਪਾਲਦੇ ਹੋ?
ਘਰ ਦੀਆਂ ਪੱਠਾਂ ਜ਼ਿਆਦਾ ਪਾ ਲਈਦੀਆਂ।
ਠੀਕ ਹੈ। ਕਿੰਨੀਆਂ ਪਾਲ ਲੈਂਦੇ ਹੋ ਬਈ ਇੱਕ ਸੂਏ ਦੀਆਂ ਪੱਠਾਂ?
ਹੁਣ ਬਾਈ ਮੇਰੇ ਕੋਲ ਹੈਗੇ ਨੇ ਵੀ ਘਰੇ ਵੀ ਪਾਈ ਦੇ ਆ।
ਠੀਕ ਹੈ। ਖੁਰਾਕ ਮਤਲਬ ਦਾਣੇ ਫੱਕੇ 'ਚ ਕੀ ਕੀ ਦਿੰਦੇ ਹੋ?
ਦਾਣੇ ਫੱਕੇ ਬਾਈ ਅਸੀਂ ਤਾਂ ਜ਼ਿਆਦਾ ਕਣਕ ਹੀ ਪਾਈ ਦੀ ਵੈਸੇ।
ਕਣਕ ਪਾਇਆ ਜਾਂਦਾ।
ਹਾਂ।
ਠੀਕ ਹੈ। ਇਹਨੂੰ ਛੱਡ ਦੇ, ਹੋਰ ਲਿਆ ਫਿਰ। ਹੈਂ, ਇਹਦੇ ਕੰਨ ਕਿਵੇਂ ਕੱਟਦੇ ਤੈਂ?
ਇਹ ਬਾਈ ਛੋਟੇ ਹੀ ਹੁੰਦੇ ਦੇ ਸੀਗੇ, ਕੱਟ ਦਿੱਤੇ।
ਅੱਛਾ, ਪੁਰਾਣੀ ਅੰਮ੍ਰਿਤਸਰ ਦੀਆਂ ਪੁੰਮਲੀਆਂ ਕੱਢੀਆਂ ਹੋਈਆਂ ਨੇ ਹਨਾ।
ਹਾਂ ਹਾਂ ਹਾਂ
ਦੇਖ ਸਕਦੇ ਹੋ ਬਾਈ, ਅੰਮ੍ਰਿਤਸਰ ਦੀ ਨਿਸ਼ਾਨੀ ਹੈ ਇਹ ਬੱਕਰੀਆਂ ਦੀ। ਤੇ ਇਹ ਕਾਲੀ ਫੂਲੀ ਆ ਗਈ ਹਨਾ, ਫੂਲ ਆ ਸਿਰ 'ਚ।
ਹਾਂ।
ਇਹ ਕਿੰਨੇ ਦੰਦ ਆ ਬਾਈ?
ਇਹ ਵੀ ਬਾਈ ਪੂਰੀ ਆ ਦੰਦਾਂ ਤੋਂ।
ਅੱਛਾ, ਕਿੰਨੇ ਸੂਏ ਲੈ ਲਏ ਤੋਂ?
ਇਹ ਦੂਜੇ ਸੂਏ ਆ ਪੱਠ।
ਦੂਜੇ ਸੂਏ ਪੱਠ ਹੈ। ਇਹਦਾ ਵੀ ਕੱਦ ਬਾਈ 38 39 ਇੰਚ ਕੱਦ ਕਾਠ ਵਾਲੀਆਂ ਬੱਕਰੀਆਂ ਨੇ ਬਾਈ ਦੀਆਂ ਸਾਰੀਆਂ। ਤੇ ਇਹਨੂੰ ਵੀ ਛੱਡ ਦੇ ਬਾਈ। ਆਹ ਲਿਆ ਹੁਣ, ਇਹ ਜਮਾ ਕਾਲੀ ਆ ਗਈ ਹਨਾ। ਠੀਕ ਆ, ਇੱਥੇ ਹੀ ਆ ਜਾ। ਇਹ ਵੀ ਘਰ ਦੀ ਆ?
ਇਹ ਵੀ ਬਾਈ ਘਰ ਦੀ, ਕਰੀਬ ਕਰੀਬ ਘਰ ਦੀਆਂ ਹੀ ਨੇ।
ਟੋਟਲ ਸਾਰੀਆਂ ਘਰ ਦੀਆਂ ਰੱਖੀਆਂ ਹੋਈਆਂ ਨੇ ਬੱਕਰੀਆਂ। ਅੱਛਾ, ਕੰਮਕਾਰ ਕਿਵੇਂ ਹੈ? ਮਤਲਬ ਇਹ ਨਵੇਂ ਬੰਦਿਆਂ ਨੂੰ ਇਹ ਕਰਨਾ ਚਾਹੀਦਾ ਜਾਂ ਨਹੀਂ?
ਵੀਰੇ ਮੇਰੇ ਹਿਸਾਬ ਨਾਲ ਤਾਂ ਵੈਸੇ ਨਾਲ ਨਾਲ ਆਪਣੇ ਜੇ ਪਾਰਟ ਟਾਈਮ ਕਰ ਸਕਦਾ ਤਾਂ ਇਹਨੂੰ ਕਰਨਾ ਚਾਹੀਦਾ ਚਾਹੀਦਾ ਹੈ ਕਰਨਾ।
ਹਾਂ, ਘਰੋਂ ਹਨਾ ਦੋ ਦੋ ਚਾਰ ਚਾਰ ਬੱਕਰੀਆਂ ਰੱਖ ਸਕਦਾ ਬੰਦਾ ਹਨਾ ਘਰ ਦੇ ਜ਼ੋਰ ਤੇ।
ਹਾਂ, ਹੁਣ ਜੇ ਬੰਦਾ ਥੋੜ੍ਹੀ ਬਹੁਤੀ ਆਪਣੀ ਨੌਕਰੀ ਕਰਦਾ, ਘਰੇ ਦੀ ਵੀ ਹੈਲਪ ਕਰ ਸਕਦਾ ਇਹਦੇ ਵਿੱਚ।
ਹਾਂ, ਠੀਕ ਗੱਲ ਕਹੀ ਹੈ ਸਹੀ।
ਹਾਂ, ਸਾਰੇ ਆਪਾਂ ਕਰਾ ਸਕਦੇ ਜਿੱਦਾਂ ਮਾੜੀ ਮੋਟੀ ਹੈ ਨਾ।
ਮਤਲਬ ਛੋਟਾ ਪਸ਼ੂ ਹੈ, ਛੋਟੇ ਘੱਟ ਚਾਰੇ ਨਾਲ ਰੱਜ ਜਾਂਦਾ ਹਨਾ।
ਹਾਂ,
ਠੀਕ ਹੈ, ਤੇ ਘੱਟ ਖਰਚਾ ਵੀ ਘੱਟ ਹੈ ਬਾਹਰ ਦੇ ਚਾਰੇ ਪਾਣੀ ਤੇ।
ਖਰਚਾ ਵੀ ਬਾਈ ਘੱਟ ਆ ਉੱਦਾਂ, ਬਸ ਇਹਦਾ ਯਾਨੀ ਕਿ ਉੱਦਾਂ ਵੀ ਆਪਾਂ ਹੁਣ ਜੇ ਬੜਾ ਪਸ਼ੂ ਰੱਖਾਂਗੇ ਉਹਦਾ ਖਰਚਾ ਵੀ ਜ਼ਿਆਦਾ ਆ ਔਰ ਜਗ੍ਹਾ ਵੀ ਉਹਲੇ ਜ਼ਿਆਦਾ ਚਾਹੀਦੀ ਆ।
ਹਾਂ, ਸਹੀ ਗੱਲ ਹੈ, ਸਹੀ ਗੱਲ, ਸਹੀ ਗੱਲ ਹੈ ਬਾਈ।
ਇਹਨੂੰ ਥੋੜ੍ਹੇ ਥਾਂ 'ਚ ਆਪਾਂ ਚਾਰ ਪੰਜ ਵੀ ਰੱਖ ਸਕਦੇ ਹਾਂ।
ਹਾਂ, ਇਹ ਤਾਂ ਗੱਲ ਹੈਗੀ ਆ। ਬਾਈ ਦੀਆਂ ਬੱਕਰੀਆਂ ਸਾਰੀਆਂ ਟੌਪ ਦੀਆਂ ਨੇ।
ਹਾਂ,
ਤੇ ਆਹ ਸ਼ੇਲੀ ਲਿਆ ਬਾਈ, ਬਾਅਦ ਚੈੱਕ ਕਰੀ।
ਇਹਦੀ ਮੇਮਣੀ ਆ ਬਾਈ ਜੀ ਇਹ।
ਅੱਛਾ, ਇਸੇ ਬੱਕਰੀ ਦੀ ਹੈ।
ਇਸੇ ਬੱਕਰੀ ਦੀ ਮੇਮਣੀ ਆ।
ਇਹਦੀ ਬੱਕਰੀ ਦੀ ਛੇਲੀ ਆ ਇਹ।
ਤੇ ਆਹ ਬੱਕਰੀ ਬਾਈ ਉਸੇ ਦੀ ਪੱਠ ਹੈ ਹਨਾ, ਉਹ ਦੂਜੀ ਬੱਕਰੀ ਦੀ ਪੱਠ ਹੈ। ਤੇ ਕੰਨ ਕੁੰਨ ਦੇਖ ਸਕਦੇ ਹੋ। ਖੀਰੀ ਹੈ ਹਲੇ?
ਹਲੇ ਖੀਰੀ ਆ ਬਾਈ।
ਠੀਕ ਹੈ। ਕਿੰਨੇ ਮਹੀਨਿਆਂ ਦੀ ਹੋ ਗਈ?
ਇਹ 4 ਕੁ ਮਹੀਨੇ ਦੀ ਹੋਈ ਆ ਇਹ।
4-5 ਮਹੀਨਿਆਂ ਦੀ ਹੈ।
ਹਾਂ,
ਠੀਕ ਹੈ। ਤੇ ਦੁੱਧ ਚੁੰਗਦੀ ਹੈ ਹਲੇ ਜਾਂ ਹਟਾਤੀ?
ਦੁੱਧ ਬਾਈ ਚੁੰਗਦੀ ਆ ਇਹ, ਇੱਕ ਟਾਈਮ ਦਾ ਚੁੰਗਦੀ ਦਾ, ਉਸ ਤੋਂ ਬਾਅਦ ਦਾਣੇ ਤੇ ਲਾ ਦੇਵਾਂਗੇ ਨਾਲ।
ਅੱਛਾ, ਉਦੋਂ ਬਾਅਦ ਚੋਂ ਫਿਰ ਦਾਣੇ ਤੇ ਲਾ ਲਓਗੇ ਇਹਨੂੰ, ਫੇਰ ਇਹ ਪੱਠਾਂ ਬਣਦੀਆਂ ਨੇ ਬਾਈ। ਜਿਹੜੇ ਕਹਿੰਦੇ ਪੱਠਾਂ ਪਾਲਣੀਆਂ ਸੌਖੀਆਂ ਨੇ, ਪੱਠ ਪਾਲਣੀ ਬਹੁਤ ਔਖੀ ਆ ਹਨਾ, ਜਿਹਨੂੰ ਪਤਾ ਹੈ।
ਹਾਂ
ਠੀਕ ਆ। ਤੇ ਪੂੰਛ ਪਾਂਛ ਵਧੀਆ ਪੱਠ ਦੀ, ਵਧੀਆ ਬਣਨ ਵਾਲੀ ਪੱਠ ਹੈ ਹਨਾ। ਜਦੋਂ ਨੂੰ ਸਾਲ ਦੀ ਹੋਣਾ ਉਦੋਂ ਤਾਂ ਬਹੁਤ ਕੱਦ ਕਾਠ ਕਰ ਜਾਣਾ।
ਹਾਂ, ਇਹ ਵਿੱਚ 40 ਤੱਕ ਕਰ ਸਕਦੀ ਹੈ ਕਦੇ।
ਠੀਕ ਹੈ, ਛੱਡ ਦੇ। ਆਹ ਲੋਹੀ ਲਿਆ ਬਾਈ, ਦੇਖ ਸਕਦੇ ਹੋ ਬਾਈ, ਨੱਕ ਨਕੌੜਾ ਬੱਕਰੀ ਦਾ, ਸਿੰਗੀ ਹਨਾ, ਪਿਓਰ ਜਮਾ ਲੋਹੀ, ਨੱਕ ਦੇਖ ਸਕਦੇ ਹੋ। ਇਹ ਤੋਂ ਕਿੰਨੇ ਸੂਏ ਲੈ ਲਏ ਬਾਈ?
ਇਹ ਵੀ ਦੂਏ ਸੂ ਪੱਠ ਹੈ ਬਾਈ, ਹਲੇ ਨਵੀਂ ਪੱਠ ਆ ਇਹ।
ਅੱਛਾ, ਨਵੀਂ ਹੈ। ਠੀਕ ਹੈ। ਤੇ ਕਿੰਨਾ ਦੁੱਧ ਦਾ ਕੀ ਰਿਕਾਰਡ ਰਿਹਾ ਇਹਦਾ?
ਦੁੱਧ ਬਾਈ ਇਹਦਾ ਵੀ 3.5 4 ਕਿਲੋ ਫਿੱਕਾ।
ਅੱਛਾ, ਬੱਚੇ ਬੱਚੇ ਦੋ ਦੋ ਦੋ।
ਬੱਚੇ ਦੋ ਹੀ ਦਿੰਦੀ ਹੈ ਸੂਏ, ਦੋ ਸੂਏ ਸੂਈ ਆ ਦੋਨੇ।
ਅੱਛਾ, ਠੀਕ ਹੈ। ਹੁਣ ਇਹਦੀਆਂ ਪੱਠਾ ਪੁੱਠਾ ਰੱਖਦੇ ਹੋ?
ਹੈਗੀਆਂ ਨੇ ਪੱਠਾ ਇਹਦੀਆਂ।
ਅੱਛਾ ਬਾਈ, ਬੱਕਰੀਆਂ ਸਾਰੀਆਂ ਬਰੀਕ ਨੇ ਬਾਈ ਦੀਆਂ ਤੇ ਚੰਗੀ ਕੁਆਲਿਟੀ ਦੀਆਂ ਨੇ। ਦੇਖ ਸਕਦੇ ਹੋ, ਇਹੋ ਜਿਹੀਆਂ ਦੁੱਧ ਵਾਲੀਆਂ ਬੱਕਰੀਆਂ ਰੱਖਿਆ ਕਰੋ। ਤੇ ਇਹਨੂੰ ਵੀ ਛੱਡ ਦੇ ਬਾਈ।
ਆ ਲਿਆ ਹੁਣ ਕਾਲੀ। ਕੰਨ ਮਲਾ ਸਾਰੀਆਂ ਦੀ ਸ਼ੌਂਕ ਵਜੋਂ ਕੱਟੇ ਹੋਏ ਨੇ ਬਾਈ ਦੇ, ਹਨਾ?
ਹਾਂ,
ਠੀਕ ਆ। ਤੇ ਬੱਕਰੀਆਂ ਸਾਰੀਆਂ ਬਰੀਕ ਨੇ ਤੇ ਮੋਟੇ ਥਣਾਂ ਦੀਆਂ ਨੇ ਬੱਕਰੀਆਂ ਬਾਈ ਦੀਆਂ, ਤੇ ਸਿੰਗੀ ਸੁੰਗੀ ਜੜਾਂ ਚੋਂ ਮੋਟੀ ਆ, ਹਨਾ? ਪੁਰਾਣੀਆਂ ਬੱਕਰੀਆਂ ਨੇ ਜਾਣੀ ਆਪਣੇ।
ਪੁਰਾਣੀ ਬੱਕਰੀਆਂ ਜੜ ਹੈ ਇਹ, ਪਹਿਲਾਂ ਤੋਂ ਚੱਲੀ ਜਾਂਦਾ ਨਾ, ਉਹੀ ਚੱਲੀ ਜਾਂਦਾ, ਅੰਮ੍ਰਿਤਸਰ ਪਿਓਰ ਚੱਲੀ ਜਾਂਦੇ ਆ।
ਅੱਛਾ, ਅੰਮ੍ਰਿਤਸਰ ਦੀਆਂ, ਹਨਾ? ਠੀਕ ਆ। ਦੁਆਬੇ 'ਚ ਬਹੁਤ ਬੱਕਰੀ ਆ ਅੰਮ੍ਰਿਤਸਰ ਦੀ ਜਿਹੜੀ ਪੁਰਾਣੀ ਚੱਲੀ ਆਉਂਦੀ ਹੈ।
ਦੁਆਬੇ 'ਚ ਜਾਂਦੇ। ਹਾਂਜੀ ਹਾਂਜੀ।
ਤੇ ਜਰੂਰ ਬਾਈ ਵੀਡੀਓ ਨੂੰ ਲਾਈਕ ਕਮੈਂਟ ਸ਼ੇਅਰ ਜਰੂਰ ਕਰਿਓ। ਤੇ ਇੱਕ ਆਹ ਪੱਠ ਫੜ ਲਿਆ ਬਾਈ ਲੋਹੀ,
ਆਹ ਦੋਨੇ ਫੜ ਲਿਆ, ਲਾਲ ਡੱਬੀ ਫੜ ਲਿਆ, ਉਹ ਵੀ ਫੜ ਲਿਆ।
ਆਹ ਲੋਹੀ ਲਿਆ ਇੱਕ, ਤੇ ਆਹ ਨਾਗਰੀ ਡੱਬੀ ਪੂਰੀ ਲੋਹੀ ਪੂਰੀ ਡੱਬੀ ਆ ਗਈ, ਹਨਾ? ਠੀਕ ਆ ਬਾਈ। ਇਹ ਵੀ ਕਰਦੀ ਹੈ ਬਾਈ?
ਇਹ ਵੀ ਬਾਈ ਘਰ ਦੀ ਹੈ।
ਇਹ ਮਤਲਬ ਪਹਿਲੀ ਸੂਈ ਹੋਣੀ।
ਇਹ ਪਹਿਲੇ ਸੂਈ ਹੈਗੀ, ਪਹਿਲੇ ਦੋ ਦੰਦ ਆ, ਦੋ ਜਾਂ ਹਾਂ ਚੌਕ ਚਾਰ ਦੀ ਕੰਨੀ।
ਅੱਛਾ, ਦੋ ਦੰਦ ਹੈ। ਹਾਂ, ਦੋ ਚਾਰ ਦੰਦ ਹੋ ਗਈ ਬਾਈ, ਦੇਖ ਸਕਦੇ ਹੋ। ਕਿੰਨੇ ਬੱਚੇ ਦਿੱਤੇ ਫਿਰ ਇਹਨੇ ਪਹਿਲੇ ਸੂਏ?
ਇਹ ਦੋ ਪੱਠਾਂ ਦਿੱਤੀਆਂ ਸੀ।
ਦੋ ਪੱਠਾਂ ਰੱਖੀਆਂ ਹੋਈਆਂ ਘਰੇ?
ਹਾਂ, ਦੋ ਪੱਠਾਂ ਸੇਲ ਕਰਤੀਆਂ ਸੀ ਇਹਦੀਆਂ।
ਅੱਛਾ, ਸੇਲ ਉਹ ਵੀ ਸੇਲ ਪਰਚੇਜ ਵੀ ਜ਼ਰੂਰ ਹੈ।
ਕੋਈ ਖਾਸ ਬੰਦਾ ਆ ਗਿਆ ਸੀ, ਪਿਆਰ ਵਾਲਾ ਹੀ, ਮੁਹੱਬਤ ਵਾਲਾ ਆ ਗਿਆ, ਤਾਂ ਉਹ ਫਿਰ ਤੈਨੂੰ ਪਤਾ ਹੀ ਹੈ, ਦੇਣੀ ਹੀ ਪੈਂਦੀ ਹੈ।
ਅੱਛਾ ਅੱਛਾ, ਹਾਂ ਵੇਚਣੀਆਂ ਬਾਈ, ਵੇਚਾਂ ਲਵਾਂ ਵੀ ਵੇਚਾਂਗੇ ਨਹੀਂ ਫਿਰ ਆਪਣਾ ਵੀ ਨਹੀਂ ਕੰਮ ਚੱਲਦਾ ਨਾ।
ਹਾਂ ਹਾਂ,
ਐ ਤਾਂ ਇਹ ਵੱਧਦੀਆਂ ਬਹੁਤ ਨੇ।
ਇਹ ਤਾਂ ਗੱਲ ਹੈਗੀ ਹੈ।
ਹਾਂ, ਕਰਮ ਵਾਲੀਆਂ। ਲਿਆ ਬਾਈ, ਇਹ ਲੋਹੀ ਆ ਗਈ ਹਨਾ, ਮੀਣੀ ਬੱਕਰੀ, ਸਿੰਗੀ ਸੁੰਗੀ ਦੇਖ ਸਕਦੇ ਹੋ, ਜਮਾ ਕੰਨਾਂ ਉੱਪਰ ਦੀ ਉੱਤਰ ਗਈ ਤੇ ਪੂਰੇ ਮੂੰਹ ਦੀ ਆ, ਦੇਖ ਸਕਦੇ ਹੋ, ਲੋਹੀ ਪੱਕੀ ਜਮਾ। ਤੇ ਦੇਖ ਸਕਦੇ ਹੋ ਆ ਵੀ ਇਹਦੀਆਂ ਭੈਣਾਂ ਹੀ ਨੇ।
ਨਹੀਂ, ਇਹ ਹੋਰ ਬੱਕਰੀ ਦੀ, ਇਹ ਹੋਰ ਬੱਕਰੀ ਦੀ ਹੈ।
ਅੱਛਾ, ਇਹਦਾ ਵੀ ਕੰਨ ਕੁੰਨ ਬਹੁਤ ਆ ਹਨਾ। ਇਹ ਸੂਈ ਹੈ ਹੁਣ?
ਹਾਂ ਹਾਂ, ਇਹ ਪਰ ਸੂਈ ਹੋਈ ਆ, ਉਹ ਨਹੀਂ ਸੂਈ ਹੈਗੀ, ਦੁਬਾਰਾ ਗੱਭਣ ਹੋਈ ਆ।
ਅੱਛਾ, ਗੱਭਣ ਹੋ ਗਈ ਮਲਾ ਦੁਬਾਰਾ ਇਹ। ਅੱਛਾ ਅੱਛਾ, ਠੀਕ ਆ, ਇਹ ਵੀ ਛੱਡ ਦੇ। ਇਹ ਲਿਆ ਬਾਈ ਆਹ, ਇਹ ਫੈੜੇ ਆ ਹਨਾ।
ਲਿਆ ਠਾਲ ਲਿਆ ਵੀ। ਹੂੰ,
ਠੀਕ ਸਾ। ਇਹ ਕਿੰਨੇ ਹੋ ਗਈ ਦੋ ਦੰਦ?
ਇਹ ਚਾਰ ਦੰਦ ਹੋਈ ਹੋਣੀ, ਲਵਾਈ ਨਹੀਂ ਹੈਗੀ ਅਜੇ।
ਅੱਛਾ, ਜੇ ਲਗਵਾਈ ਨਹੀਂ ਬਾਈ? ਅੱਛਾ, ਕਦੋਂ ਲਵਾਉਣੀ ਆ ਫਿਰ ਇਹ? ਹੁਣ ਭਾਦੋਂ ਚ? ਹਾਂ, ਚੌਗੀ ਪੱਠ ਹੋ ਗਈ ਬਾਈ, ਹੁਣ ਲਵਾਊ ਬਾਈ ਪੂਰਾ ਕੱਦ ਕਾਟ ਕਰਾ ਕੇ।
ਭਾਦੋ ਚ ਲਵਾਵਾਂਗੇ ਹੁਣ
ਠੀਕ ਆ। ਤੇ ਪੱਠਾ ਕਿੰਨੇ ਦੰਦ ਕਰਾ ਕੇ ਆਪਾਂ ਕ੍ਰਾਸ ਕਰਾਉਣੇ ਆ?
ਆਪਾਂ, ਜ਼ਿਆਦਾ ਚਾਰ ਦੰਦੇ ਕਰਾਉਂਦੇ ਆ, ਗਰੋਥ ਬਣ ਜਾਂਦੀ ਹੈ, 4 ਤੋਂ 6 ਦੰਦੇ ਕਰਾਉਂਦੇ ਆ।
ਠੀਕ ਆ, ਸਹੀ ਆ, ਗਰੋਥ ਬਣ ਜਾਂਦੀ ਹੈ ਨਾ ਪੱਠ ਦੀ। ਤੇ ਬਾਕੀ ਅੱਗੇ ਦੁੱਧ ਦਾ ਵੀ ਚੰਗਾ ਪਾਉਂਦੀ ਹੈ ਪਹਿਲੇ ਸੂਏ ਪੱਠ।
ਹਾਂਜੀ ਹਾਂਜੀ।
ਤੇ ਆ ਵੀ ਦੇਖ ਸਕਦੇ ਹੋ ਬਾਈ ਬੂਰ ਕੰਨੀ ਹਨਾ, ਇਹ ਵੀ ਬੂਰ ਕੰਨੀਆਂ ਬਹੁਤ ਨੇ ਤੁਹਾਡੇ ਇਲਾਕੇ ਦੇ ਵਿੱਚ ਬੱਕਰੀਆਂ।
ਹੂੰ,
ਇਹ ਲਾਲ ਆ ਗਈ ਮਗਰੋਂ ਤੇ ਅੱਗੋਂ ਬੂਰ ਕੰਨੀ। ਇਹ ਤਾਂ ਹੋ ਗਈ ਹੋਣੀ ਮਤਲਬ ਤਿੰਨ ਚਾਰ ਸੂਏ।
ਇਹ ਤੀਜੇ ਸੂਏ ਆ,
ਹਾਂ ਠੀਕ ਆ ਬਈ, ਗੱਭਣ ਹੈ?
ਹੁਣ ਗਾਂ ਗੱਭਣ ਅੱਗੇ।
ਠੀਕ ਆ, ਛੱਡ ਦੇ। ਬਾਕੀ ਇੱਧਰ ਸਾਰੀਆਂ ਦਿਖਾ ਦੇ ਬਾਈਆਂ ਦੀ, ਆਪਣੀ ਨੇ ਇਹ ਸਾਰੀਆਂ ਦਿਖਾ ਦੇ ਬਾਈ।
ਸਾਰੀਆਂ ਆਪਣੀਆਂ ਹੀ ਨੇ ਬਾਈ,
50-60 ਬੱਕਰੀਆਂ ਲੈ ਕੇ ਪਹੁੰਚਿਆ ਬਾਈ, ਦੇਖ ਸਕਦੇ ਹੋ। ਆਹ ਡੱਬੀ ਵੀ ਆਪਣੀ ਆ। ਇੱਕ ਆਹ ਬੱਕਰੀ ਦਿਖਾ ਦੇ ਯਾਰ ਤੇਰੀ।
ਆਪਣੀ ਆ ਡੱਬੀ ਬਾਈ ਆਪਣੀ। ਆਹ ਪੱਠ ਵੇ ਵੀ ਫਲੂਣ ਪੱਠ ਹੀ ਹਲੇ ਪਹਿਲੜਾ ਹੀ ਆ।
ਅੱਛਾ, ਆਹ ਡੱਬੀ ਦੇਖ ਸਕਦੇ ਹੋ ਬਾਈ, ਇਹ ਡੱਬ ਨਹੀਂ ਮਿਲਦੇ ਜਿਹੜੇ ਬਾਈਆਂ ਨੂੰ ਪਤਾ ਹੈ ਨਾ। ਆਹ ਬੱਖੀਆਂ ਵਾਲੇ ਡੱਬ, ਕਾਲੀ ਡੱਬੀ ਬੱਕਰੀ ਜਿਹੜੀ ਖਤਮ ਹੋ ਗਈ, ਉਹ ਆਹ ਦੇਖ ਸਕਦੇ ਹੋ ਦੁਆਬੇ ਇਲਾਕੇ ਦੇ ਵਿੱਚ। ਆਹ ਬੱਖੀਆਂ ਤੇ ਡੱਬ ਨੇ, ਦੋਨੇ ਸਾਈਡ ਦਿਖਾ ਦੇ। ਤੇ ਆਹ ਕੰਨਾਂ ਲਵਾਉਂਦੀ ਤੇ ਆਹ ਬੱਖੀਆਂ ਤੇ। ਇਹ ਪੁਰਾਣੀ ਬੱਕਰੀ ਹੈ ਤੇ ਸਿੰਗੀ ਦੇਖ ਲਓ, ਫੇਸ ਦੇਖ ਲਓ, ਅੱਖਾਂ ਸਾਰਾ ਕੁਝ ਐਨ ਪਿਓਰ ਬੱਕਰੀ ਹੈ ਜਮਾ।
ਉਹ ਪੱਠ ਲਿਆ ਫੜ ਕੇ ਚਿੱਟੇ ਮੂੰਹ।
ਠੀਕ ਹੈ ਬਾਈ, ਬੱਕਰੀਆਂ ਤੇਰੀਆਂ ਸਾਰੀਆਂ ਚੰਗੀਆਂ ਨੇ ਬਾਈ।
ਉਹ ਡੱਬੀ ਪੱਠ ਦਿਖਾ, ਡੱਬੀ ਪੱਠ ਚਿੱਟੇ ਮੂੰਹ ਵਾਲੀ।
ਤੇ ਨੰਬਰ ਬੋਲ ਦੇ ਬਾਈ ਆਪਣਾ ਇੱਕ ਵਾਰ, ਜਿਹੜਾ ਆਪਣੇ 2 1 2 ਨੰਬਰ ਚੱਲਦਾ।
ਨੰਬਰ 84271 96152, 84271 96152।
ਹਾਂਜੀ, ਇੱਕ ਵਾਰ ਹੋਰ ਬੋਲ ਦੇ। ਤੇ ਬੱਚੇ ਬੱਚੇ ਹੁੰਦੇ ਆ ਆਪਣੇ ਸੇਲ ਕੋਲ, ਸੇਲ ਪਰਚੇ?
ਬੱਚੇ ਬਾਈ ਹੋ ਜਾਂਦੇ ਸੈਲ ਕਰਨ ਨੂੰ।
ਅੱਛਾ ਅੱਛਾ, ਠੀਕ ਆ, ਬਾਈ ਨਾਲ ਕੰਟੈਕਟ ਜ਼ਰੂਰ ਕਰ ਲਿਓ ਬਾਈ।
ਉਹ ਪੱਠ ਦੀ ਦਿਖਾ ਦੇ ਇੱਕ।
ਤੇ ਆ ਵੀ ਉਸੇ ਦੀ ਹੈ ਬਾਈ, ਉਸੇ ਬੱਕਰੀ ਦੀ ਹੈ ਇਹ?
ਇਹ ਬਾਈ ਆਹ ਬੱਕਰੀ ਦੀ ਹੈ, ਇਹ ਬੱਕਰੀ ਦੀ ਹੈ, ਹਲੇ ਦੋ ਦੰਦ ਪੱਠ ਹੈ।
ਅੱਛਾ, ਆਹ ਬੱਕਰੀ ਦੀ ਹੈ। ਅੱਛਾ, ਦੇਖ ਸਕਦੇ ਹੋ ਬਾਈ, ਦੋ ਦੰਦ ਪੱਠ ਹੈ ਤੇ ਪਿਓਰ ਹੈ ਜਮਾ, ਹਨਾ?
ਹੂੰ,
ਲੰਬੇ ਕੰਨਾਂ ਦੇ ਵਿੱਚ ਤੇ ਲੰਬੇਟ ਲੰਬੂਟ ਪੱਠ ਦੀ ਸਿੰਗੀ, ਤੋਤਾ ਫੇਸ ਸਾਰਾ ਜਮਾ। ਦੋ ਦੰਦ ਹੋ ਗਈ ਤੇ ਹੁਣ ਇਹਨੂੰ ਚਾਰ ਦੰਦ ਤੇ ਕਰਾਉਂਗੇ, ਭਾਦੋ ਚ ਹੋ ਜੂ ਚਾਰ ਦੰਦ।
ਦੋ ਦੰਦ ਹੈ ਬਾਈ। ਹਾਂ, ਹੁਣ ਭਾਦੋ ਚ ਹੋ ਜਾ, ਹੁਣ ਕੰਨੀਆਂ ਕੱਢ ਜੂ।
ਹਾਂ, ਇਹਦਾ ਬਹੁਤ ਕੱਦ ਕਰ ਗਈ, ਮਤਲਬ ਹੁਣ 36 37 ਇੰਚ ਦੀ ਹੋਣੀ ਹੈ, 40 ਇੰਚ ਤੇ ਜਾ ਸਕਦੀ ਹੈ ਬਾਈ ਪੱਠੇ, ਹਨਾ?
ਜੀ ਜੀ, ਹਾਂਜੀ।
ਪੂਰੀ ਜਮਾ ਲੰਬੀ ਪੂੰਛ ਹੈ। ਤੇ ਬਾਕੀ ਬੱਕਰੀਆਂ ਸਾਰੀਆਂ ਬਾਈ ਦੀਆਂ ਚੰਗੀਆਂ ਨੇ। ਤੇ ਆ ਸਾਰਾ ਕੈਮਰਾ ਮਾਰ ਦੇ।
ਜੇ ਲੈਣੇ ਕਿਸੇ ਨੇ ਬੱਚੇ ਆਪਣੇ ਕੋਲ ਲੈ ਸਕਦਾ, ਹੈਗੀਆਂ 20 22 ਛੇਲੀਆਂ ਹੈਗੀਆਂ।
ਹਾਂ ਹਾਂ, ਉਹ ਬਾਈ ਨਾਲ ਕੰਟੈਕਟ ਕਰ ਲਿਓ। ਠੀਕ ਆ, ਧੰਨਵਾਦ ਬਾਈ ਬਹੁਤ ਬਹੁਤ। ਆ ਦਿਖਾ ਦੇ ਬੱਕਰੀਆਂ ਸਾਰੀਆਂ, ਕੱਟ ਦੀ ਚੱਕ ਭਾਈ।